दरबार की जय।
Hello, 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 hello.
शेरां वालिए माइये बूहे मंदਰਾਂ ਦੇ ਖੋਲ, ਜੋਤਾਂ ਵਾਲੀਏ ਮਾਈਏ ਬੂਹੇ ਮੰਦਰਾਂ ਦੇ।
ਹਾਂਜੀ।
ਜੈਕਾਰਾ ਸ਼ੀਤਲਾ ਮਾਤਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਾਰੇ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਮਾਤਾ ਸ਼ੀਤਲਾ ਦਰਬਾਰ ਦੇ ਵਿੱਚੋਂ ਕੱਲ੍ਹ ਜੋ ਸ਼ੋਭਾ ਯਾਤਰਾ ਨਿਕਲੀ ਆ, ਉਹ ਨਵਰਾਤਰਿਆਂ ਔਰ ਮਾਤਾ ਰਾਣੀ ਦਾ ਜੋ ਜਾਗਰਣ ਹੈ, ਸਾਲਾਨਾ ਜਾਗਰਣ ਕਰਾ ਰਹੇ ਆ, ਉਹਦੇ ਸਬੰਧ ਵਿੱਚ ਕੱਢੀ ਗਈ ਆ।
ਮਾਤਾ ਰਾਣੀ ਦਾ ਸਾਲਾਨਾ ਜਾਗਰਣ 4 ਤਰੀਕ, 4 ਅਕਤੂਬਰ ਦਿਨ ਸ਼ਨੀਵਾਰ ਨੂੰ ਆਰੰਭ ਹੋਏਗਾ। ਉਹਦੇ ਵਿੱਚ ਜਿਹੜਾ ਆਪਾਂ ਰਮਾਇਣ ਜੀ ਦਾ ਪਾਠ ਆ, ਉਹ ਇਸ ਦਰਬਾਰ ਦੇ ਵਿੱਚ 3 ਤਰੀਕ ਨੂੰ ਜਿਹੜੇ ਸਾਡੇ ਇੱਥੇ ਪੰਡਤ ਜੀ ਨੇ, ਸ਼੍ਰੀ ਮੋਹਨ ਸ਼ਾਸਤਰੀ ਜੀ, ਉਹਨਾਂ ਵੱਲੋਂ ਉਹਦੀ ਆਰੰਭਤਾ ਕੀਤੀ ਜਾਏਗੀ। ਅਸੀਂ ਸਾਰੇ ਮੰਦਰ ਵਾਲੇ, ਸਾਰੇ ਮੰਦਰ ਦੇ ਜਿਹੜੇ ਸੇਵਾਦਾਰ ਆ, ਉਹ ਸਾਰੇ ਇਲਾਕਾ ਨਿਵਾਸੀਆਂ, ਸ਼ਹਿਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ 3 ਅਕਤੂਬਰ ਤੇ 4 ਅਕਤੂਬਰ ਨੂੰ ਦੋਨੋਂ ਦਿਨ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਭਰ ਭਰ ਕੇ ਆਓ ਤੇ ਝੋਲੀਆਂ ਭਰ ਭਰ ਕੇ ਲੈ ਕੇ ਜਾਓ। ਸਾਰੇ ਜਣੇ ਹਾਜ਼ਰੀਆਂ ਲਵਾਓ, ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਜਿਹੜਾ 4 ਤਰੀਕ ਨੂੰ ਦੁਪਹਿਰ ਨੂੰ ਰਮਾਇਣ ਜੀ ਦਾ ਪਾਠ ਦਾ ਭੋਗ ਪਾਇਆ ਜਾਏਗਾ, ਉਹਦੇ ਨਾਲ ਹੀ ਜਿਹੜਾ ਲੰਗਰ ਭੰਡਾਰਾ ਜਿਹੜਾ ਵਾ ਉਹ ਚਾਲੂ ਹੋ ਜਾਏਗਾ। ਇਸੇ ਤਰ੍ਹਾਂ ਰਾਤ ਨੂੰ ਮਾਤਾ ਰਾਣੀ ਦਾ ਜਾਗਰਣ ਕੀਤਾ ਜਾਏਗਾ ਤੇ ਜਾਗਰਣ ਤੋਂ ਪਹਿਲਾਂ ਜਿਹੜਾ ਵਾ ਉਹ ਲੰਗਰ ਜਿਹੜਾ ਵਾ ਉਹ ਸੰਗਤਾਂ ਵਾਸਤੇ ਅਟੁੱਟ ਵਰਤਾਇਆ ਜਾਏਗਾ। ਮਾਤਾ ਰਾਣੀ ਦੀ ਕਿਰਪਾ ਇਦਾਂ ਹੀ ਵਰਤਦੀ ਰਹੇ। ਬੋਲ ਸਾਚੇ ਦਰਬਾਰ
ਕੀ ਜੈ।